ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਤੜਕੇ ਨੂੰ ਸਾਰੇ ਪਿੰਡ ਵਿੱਚ ਹਾਹਾਕਾਰ ਮੱਚ ਗਈ। ਜੀ ਜੀ ਅਰਜਨ ਦੀ ਲੋਥ ਨੂੰ ਦੇਖਣ ਆਇਆ। ਰਾਤ ਜਦੋਂ ਨਾਜਰ ਦੀ ਪਾਰਟੀ ਨੇ ਝੰਡੇ ਦੇ ਵਿਹੜੇ ਵਿੱਚ ਰੋੜੇ ਮਾਰੇ ਸਨ ਤੇ ਦੋ ਰੋੜੇ ਬੈਠਕ ਦੇ ਤਖ਼ਤਿਆਂ ਵਿੱਚ ਵੀ ਠੋਕ ਦਿੱਤੇ ਸਨ, ਤਾਂ ਐਨੇ ਖੜਕੇ ਨੂੰ ਸੁਣ ਕੇ ਵੀ ਉਹਨਾਂ ਦੇ ਘਰ ਦਾ ਕੋਈ ਜੀਅ ਜਾਗਿਆ ਨਹੀਂ ਸੀ। ਸਿਆਲ ਦੀ ਰੁੱਤ ਸੀ, ਉਹ ਸਭ ਅੰਦਰ ਸਬਾਤ ਵਿੱਚ ਸੁੱਤੇ ਹੋਏ ਸਨ। ਝੰਡੇ ਨੂੰ ਜਾਂ ਬੰਤੋ ਨੂੰ ਜਾਗ ਆਈ ਵੀ ਹੋਵੇਗੀ ਤਾਂ ਉਹਨਾਂ ਨੇ ਸਮਝ ਲਿਆ ਹੋਵੇਗਾ ਕਿ ਅਰਜਨ ਹੈ। ਉਹ ਤਾਂ ਨਿੱਤ ਹੀ ਖੜਕਾ-ਦੜਕਾ ਕਰਦਾ ਰਹਿੰਦਾ ਹੈ। ਬੈਠਕ ਦਾ ਬਾਰ ਦੱਬ ਕੇ ਖੜਕਾਉਂਦਾ ਜਾਂ ਵਿਹੜੇ ਵਿੱਚ ਕੋਈ ਚੀਜ਼ ਜੋ ਵੀ ਹੱਥ ਆਵੇ ਵਗਾਹ ਮਾਰਨਾ ਉਹਦਾ ਨਿੱਤ ਦਾ ਹੀ ਕੰਮ ਸੀ। ਨਿੱਤ ਸ਼ਰਾਬ ਪੀਂਦਾ, ਨਿੱਤ ਖਰੂਦ ਸੋਤੇ ਘਰ ਮੁੜਦਾ। ਸਵੇਰੇ ਜਦੋਂ ਸਦੇਹਾਂ ਉੱਠ ਕੇ ਬੰਤੋ ਨੇ ਚੁੱਲ੍ਹੇ ਵਿੱਚ ਅੱਗ ਬਾਲੀ ਤਾਂ ਬਾਹਰ ਪਹੇ ਉੱਤੇ ਉਹਨੂੰ ਲੋਕਾਂ ਦਾ ਰੌਲਾ ਸੁਣਿਆ। ਉਹਨੇ ਬਿੜਕ ਲਈ, ਬੰਦੇ ਉੱਚੀ-ਉੱਚੀ ਬੋਲ ਰਹੇ ਸਨ। ਉਹਨੇ ਚੁੱਲ੍ਹੇ ਉੱਤੇ ਪਾਣੀ ਦੀ ਟੋਕਣੀ ਧਰ ਕੇ ਝੰਡੇ ਨੂੰ ਅੰਦਰੋਂ ਜਾ ਜਗਾਇਆ। ਕਹਿਣ ਲੱਗੀ, "ਹਰਦਿੱਤ ਦਾ ਪਿਓ, ਦੇਖੀਂ ਖਾਂ ਉੱਠ ਕੇ ਬਾਹਰ ਐਧਰ ਪਹੇ ਕੰਨੀਂ ਰੌਲਾ ਜਿਹਾ ਕੀ ਪਈ ਜਾਂਦਾ ਏ?" ਉਹ ਉੱਠਿਆ, ਜੋੜੇ ਪਾਏ ਤੇ ਸਿਰ ਉੱਤੇ ਸਮੋਸਾ ਵਲ੍ਹੇਟ ਕੇ ਖੇਸ ਦੀ ਬੁੱਕਲ ਮਾਰ ਲਈ, ਬੈਠਕ ਵਿੱਚ ਗਿਆ। ਉੱਥੇ ਅਰਜਨ ਨਹੀਂ ਸੀ। ਉਹਨੇ ਸੋਚਿਆ, ਰਾਤ ਉਹ ਆਇਆ ਨਹੀਂ ਹੋਵੇਗਾ। ਉੱਧਰ ਕਿਧਰੇ ਕਿਸੇ ਦੇ ਘਰ ਸੌਂ ਗਿਆ ਹੋਵੇਗਾ, ਹਰਨਾਮੀ ਕੋਲ ਪੈ ਗਿਆ ਹੋਵੇਗਾ। ਝੰਡੇ ਨੂੰ ਪਤਾ ਸੀ ਕਿ ਅਰਜਨ ਬਹੁਤੀਆਂ ਰਾਤਾਂ ਹਰਨਾਮੀ ਦੇ ਘਰ ਕੱਟਦਾ ਹੈ। ਬੈਠਕ ਦੇ ਪਹੇ ਵਾਲੇ ਬਾਰ ਨੂੰ ਅਰਲ ਲੱਗੀ ਹੋਈ ਸੀ। ਅਰਲ ਡੇਗ ਕੇ ਉਹਨੇ ਬਾਰ ਖੋਲ੍ਹਿਆ। ਬਾਹਰ ਲੋਕਾਂ ਦਾ ਪੂਰਾ ਇਕੱਠ ਸੀ। ਅੰਦਾਜ਼ੇ ਲੱਗ ਰਹੇ ਸਨ ਕਿ ਇਹ ਲੋਥ ਕੀਹਦੀ ਹੈ। ਬਹੁਤਿਆਂ ਦਾ ਅਨੁਮਾਨ ਸੀ ਕਿ ਅਰਜਨ ਹੋ ਸਕਦਾ ਹੈ। ਕੋਈ ਕਹਿੰਦਾ ਸੀ, ਨਹੀਂ, ਉਹ ਨਹੀਂ, ਉਹਦਾ ਤਾਂ ਮੂੰਹ ਹੀ ਨਹੀਂ ਇਹ। ਕੱਪੜਿਆਂ ਤੋਂ ਵੀ ਕੀ ਪਤਾ ਲੱਗਦਾ, ਕੱਪੜੇ ਤਾਂ ਉਹ ਨਿੱਤ ਬਦਲਦਾ ਸੀ। ਉਹਦੀ ਗੰਡਾਸੀ ਦੀ ਪਹਿਚਾਣ ਵੀ ਕਿਸੇ-ਕਿਸੇ ਨੂੰ ਸੀ, ਜੋ ਉਹਦੇ ਕੋਲ ਸੀ, ਪਰ੍ਹਾਂ ਡਿੱਗੀ ਪਈ। ਲੋਕਾਂ ਨੇ ਝੁੰਗਲ-ਮਾਟੇ ਨੂੰ ਦੋਵਾਂ ਹੱਥਾਂ ਨਾਲ ਪਰ੍ਹਾਂ ਹਟਾ ਕੇ ਝੰਡਾ ਲੋਥ ਉੱਤੇ ਜਾ ਝੁਕਿਆ। ਉਹਦੇ ਹੱਥ, ਉਹਦੇ ਪੱਟ ਗੋਡੇ ਟੋਹ-ਟੋਹ ਦੇਖੇ, ਛਾਤੀ ਨੰਗੀ ਕੀਤੀ ਤੇ ਚਿਹਰੇ ਉੱਤੇ ਮਿੱਟੀ ਝਾੜੀ। ਅਰਜਨ ਹੀ ਸੀ, ਹੋਰ ਕੌਣ ਸੀ? ਥਾਂ-ਥਾਂ ਲਹੂ ਦੇ ਦਾਗ਼ ਸਨ। ਮੱਥਾ ਪਾਟਿਆ ਹੋਇਆ ਸੀ। ਵੱਖੀ ਕੋਲੋਂ ਕੁੜਤਾ ਲਹੂ ਨਾਲ ਗਾਰੇ ਵਾਂਗ ਗੜੁੱਚ ਸੀ। ਗੋਡਿਆਂ ਤੋਂ ਥੱਲੇ ਸੁਕੜੰਜਾਂ ਜਮਾਂ ਭੰਨੀਆਂ ਤੋੜੀਆਂ ਪਈਆਂ ਸਨ। ਉਹ ਧਾਹ ਮਾਰ ਕੇ ਅਰਜਨ ਦੀ ਹਿੱਕ ਉੱਤੇ ਲਿਟ ਗਿਆ। "ਹਾਏ ਓਏ ਭਰਾਵਾ, ਇਹ ਕੀ ਕਰ ਲਿਆ ਤੈਂ?" ਉੱਤੇ ਖੜ੍ਹੇ ਲੋਕ ਭਵੱਤਰੀਆਂ ਅੱਖਾਂ ਨਾਲ ਝਾਕੀ ਜਾ ਰਹੇ ਸਨ। ਡਰਾਕਲ ਤਾਂ ਉੱਥੋਂ ਭੱਜ ਨਿਕਲੇ। ਸੱਤ-ਅੱਠ ਜਣੇ ਖੜ੍ਹੇ ਰਹੇ ਤੇ ਫਿਰ ਦੋ ਜਣਿਆਂ ਨੇ ਝੰਡੇ ਦੀਆਂ ਬਾਹਾਂ ਫੜੀਆਂ, ਉਹਨੂੰ ਖੜ੍ਹਾ ਕਰ ਲਿਆ, ਬੈਠਕ ਵਿੱਚ ਲੈ ਗਏ। ਉਹਦਾ ਦਿਲ ਖੜ੍ਹਾਉਣ ਲੱਗੇ, "ਇਹਦੇ 'ਚ ਮੁੜ ਕੇ ਸਾਹ ਤਾਂ ਪੈਂਦੇ ਨਹੀਂ। ਪਤਾ ਨਹੀਂ ਕੀਹਨੇ ਵਾਰਦਾਤ ਕੀਤੀ ਐ। ਉੱਠ ਤਕੜਾ ਹੋ। ਫੂਲ ਨੂੰ ਬੰਦੇ ਭੇਜਦੇ ਆਂ ਪੁਲਿਸ ਕੋਲ। ਹੁਣ ਇਹਦੀ ਮਿੱਟੀ ਤਾਂ ਸਮੇਟੀਏ, ਮਗਰੋਂ ਕਰਾਂਗੇ ਚਾਰਾਜੋਈ।" ਉੱਧਰ ਕੀਚਰ ਤੇ ਕੈਲੂ ਰਾਤ ਨੂੰ ਹੀ ਭਾਈ ਰੂਪੇ ਨੂੰ ਤੁਰ ਗਏ ਸਨ। ਨਾਜਰ ਦੇ ਬਾੜੇ ਵਿੱਚ ਬਿੰਦ ਦੀ ਬਿੰਦ ਗਏ। ਉੱਥੋਂ ਕੁੱਲੀ ਵਿੱਚੋਂ ਆਪਣਾ ਲੀੜਾ-ਕੱਪੜਾ ਚੁੱਕ ਕੇ ਖੇਸਾਂ ਦੀਆਂ ਬੁੱਕਲਾਂ ਮਾਰੀਆਂ ਤੇ ਚੱਲ ਪਏ। ਕੀਚਰ ਕਹਿੰਦਾ, "ਲੈ ਬਈ ਨਾਜਰ ਸਿਆਂ, ਤੇਰਾ ਕੰਮ ਕਰਤਾ। ਹੁਣ ਮੁੜ ਕੇ ਉੱਠ ਨੀ ਸਕਦਾ ਮੰਜੇ 'ਚੋਂ। ਵਿੱਚੇ ਹੀ ਜੰਗਲ ਪਾਣੀ ਕਰਿਆ ਕਰੂ ਪੁੱਤ ਮੇਰਾ। ਨਾਜ਼ਰ ਨੇ ਹੱਥ ਜੋੜੇ ਸਨ। ਮੈਂ ਵੀ ਤੁਹਾਡਾ ਹੱਕ ਨਹੀਂ ਰੱਖਦਾ ਕੀਚਰ ਸਿਆਂ, ਪੂਰਾ ਦੇਣ ਦਿਉ, ਆਪਾਂ ਫੇਰ ਸਮਝਾਂਗੇ, ਯਕੀਨ ਰੱਖੀਂ। ਨਾਜ਼ਰ ਤੇ ਜੰਗੀਰ ਨੇ ਕੁੱਲੀ ਵਿੱਚ ਬੈਠ ਕੇ ਦੋ-ਦੋ ਕੌਲੀਆਂ ਦਾਰੂ ਪੀਤੀ ਤੇ ਉੱਥੋਂ ਇੱਕ ਮੰਜੇ ਉੱਤੇ ਪੈ ਗਏ। ਉਹਨੇ ਜੰਗੀਰੇ ਨੂੰ ਘਰ ਨਹੀਂ ਜਾਣ ਦਿੱਤਾ ਸੀ। ਕਹਿੰਦਾ, ਐਸ ਵੇਲੇ ਬੁੜ੍ਹੀ ਕਿੱਥੇ ਉੱਠੂ, ਕੁੰਡਾ ਖੋਲ੍ਹਦੀ ਫਿਰੂ। ਤੂੰ ਇੱਥੇ ਹੀ ਪੈ ਜਾ। ਤੜਕੇ ਸੰਦੇਹਾ ਉੱਠ ਕੇ ਵਗ ਜੀਂ। ਆਪਾਂ ਕਾਰਾ ਤਾਂ ਕਰ ਆਏ ਆਂ, ਪਰ ਮੇਰਾ ਦਿਲ ਨਹੀਂ ਖੜ੍ਹਦਾ, ਤੂੰ ਮੇਰੇ ਨਾਲ ਪੈ ਜਾ। ਪਾਲੀ ਭੁੰਜੇ ਹੀ ਪੱਲੜ ਸੁੱਟ ਕੇ ਤੇ ਉੱਤੇ ਆਪਣਾ ਗੁੱਦੜ ਲੈ ਕੇ ਸੌਂ ਗਿਆ ਸੀ। ਉਹਨੂੰ ਕੋਈ ਪਤਾ ਨਹੀਂ ਲੱਗਿਆ ਸੀ ਉਹ ਕਦੋਂ ਆਏ, ਕੀ ਕਰਕੇ ਆਏ, ਕੀ ਗੱਲਾਂ ਕੀਤੀਆਂ ਤੇ ਕਦੋਂ ਪੈ ਗਏ। ਅਗਲੇ ਦਿਨ ਨਾਜ਼ਰ ਨੇ ਇੱਜੜ ਨਹੀਂ ਛੱਡਿਆ। ਪਾਲੀ ਨੂੰ ਆਖਿਆ ਕਿ ਉਹ ਬਾੜੇ ਵਿੱਚ ਹੀ ਰਹੇ। ਨਾਜ਼ਰ ਆਪ ਪਿੰਡ ਵਿੱਚ ਹੀ ਕਿਧਰੇ ਗੁੰਮ ਹੋ ਗਿਆ। ਬਿੜਕਾਂ ਲੈਂਦਾ ਫਿਰਦਾ ਰਿਹਾ, ਕਿਧਰੇ ਉਹਦਾ ਨਾਂ ਤਾਂ ਨਹੀਂ ਕੋਈ ਲੈ ਰਿਹਾ। ਦੁਪਹਿਰ ਵੇਲੇ ਤੱਕ ਥਾਣਾ ਚੜ੍ਹ ਕੇ ਆ ਗਿਆ। ਨੰਬਰਦਾਰ ਪਾਖਰ ਸਿੰਘ ਨੇ ਚੌਕੀਦਾਰ ਨੂੰ ਫੂਲ ਭੇਜ ਦਿੱਤਾ ਸੀ। ਥਾਣੇਦਾਰ ਕੱਸਿਆ-ਕਸਾਇਆ ਆਇਆ। ਉਹਦੇ ਨਾਲ 6 ਸਿਪਾਹੀ ਸਨ। ਥਾਣੇਦਾਰ ਤਾਂ ਲੋਥ ਕੋਲ ਕੁਰਸੀ ਡਾਹ ਕੇ ਬੈਠ ਗਿਆ। ਪਿੰਡ ਦੇ ਸਾਰੇ ਨੰਬਰਦਾਰ ਬੁਲਾ ਲਏ। ਸਿਪਾਹੀ ਪਿੰਡ ਵਿੱਚ ਜਾ ਕੇ ਗਲੀਆਂ ਕੱਛਣ ਲੱਗੇ। ਹਬਕ-ਦਬਕ ਕੀਤੀ। 10 ਨੰਬਰੀਆਂ ਨੂੰ ਘਰਾਂ ਵਿੱਚ ਜਾ ਕੇ ਫੜ ਲਿਆ। ਧੱਕੇ ਮਾਰ-ਮਾਰ ਉਹਨਾਂ ਨੂੰ ਥਾਣੇਦਾਰ ਕੋਲ ਲੈ ਆਏ। ਪਿੰਡ ਦੇ 5 ਬੰਦੇ, 10 ਨੰਬਰਦਾਰ ਵਿੱਚ ਸਨ। ਪੰਜਾਂ ਨੂੰ ਬਿਠਾ ਕੇ ਥਾਣੇਦਾਰ ਕਹਿੰਦਾ, ਕਾਤਲ ਤੁਹਾਡੇ 'ਚੋਂ ਐ, ਹੁਣ ਦੱਸ ਦਿਓ। ਇਕਬਾਲ ਕਰ ਲਓ, ਬਚਤ ਹੋ ਸਕਦੀ ਹੈ, ਨਹੀਂ ਤਾਂ ਕੇਸ ਚੱਲ ਕੇ ਸਿੱਧੀ ਫਾਂਸੀ ਮਿਲੂ। ਸਮਝਾਉਂਦੇ ਓ ਕਿ ਨਹੀਂ? ਪੰਜੇ ਜਾਣੇ ਧਰਤੀ ਉੱਤੇ ਲਕੀਰਾਂ ਕੱਢ ਰਹੇ ਸਨ। ਹਰ ਕੋਈ ਸੋਚ ਰਿਹਾ ਸੀ, ਇਹ ਵਾਰਦਾਤ ਕਰਨ ਵਾਲਾ ਹੋਇਆ ਕੌਣ? ਹਰਨਾਮੀ ਦਾ ਸਾਰੇ ਪਿੰਡ ਨੂੰ ਪਤਾ ਸੀ ਕਿ ਅਰਜਨ ਉਹਦੇ ਕੋਲ ਆਉਂਦਾ ਜਾਂਦਾ ਹੈ। ਪਾਖਰ ਸਿੰਘ ਨੇ ਥਾਣੇਦਾਰ ਨੂੰ ਕੰਨ ਵਿੱਚ ਦੱਸਿਆ ਤਾਂ 2 ਸਿਪਾਹੀ ਭੇਜ ਕੇ ਥਾਣੇਦਾਰ ਨੇ ਹਰਨਾਮੀ ਨੂੰ ਬੁਲਾ ਲਿਆ। ਉਹ ਰੋਈ ਜਾ ਰਹੀ ਸੀ, ਬੋਲਦੀ ਕੁਝ ਨਹੀਂ ਸੀ। ਪਿੰਡ ਦੇ ਇਕੱਠ ਤੋਂ ਉਹਨੂੰ ਪੂਰੀ ਸ਼ਰਮ ਆ ਰਹੀ ਸੀ। ਆਉਣ ਸਾਰ ਪਹਿਲਾਂ ਉਹਨੇ ਪਾਖਰ ਨੰਬਰਦਾਰ ਦੇ ਪੈਰ ਫੜੇ, ਬਾਬਾ ਜੀ, ਤੁਹਾਡੇ ਰੱਖਣ ਦੀ ਆਂ। ਮੇਰਾ ਕੋਈ ਕਸੂਰ ਨਹੀਂ। ਆਇਆ ਜ਼ਰੂਰ ਸੀ ਇਹ ਮੇਰੇ ਕੋਲ, ਪਰ ਇਸ ਭਾਣੇ ਦਾ ਕੋਈ ਇਲਮ ਨਹੀਂ। ਪਾਖਰ ਨੇ ਉਹਨੂੰ ਹੱਥ ਨਾਲ ਪਰ੍ਹਾਂ ਹਟਾਇਆ। ਕਹਿਣ ਲੱਗਿਆ, ਸਹੁਰੀਏ, ਮੈਨੂੰ ਕਿਉਂ ਭਾਰ ਚੜ੍ਹਾਉਣੀ ਐ? ਉੱਧਰ ਗੱਲ ਕਰ ਥਾਣੇਦਾਰ ਸਾਹਬ ਨਾਲ। ਥਾਣੇਦਾਰ ਉਹਨੂੰ ਕਹਿੰਦਾ, ਹਰਨਾਮ ਕੌਰ, ਅਰਜਨ ਸਿੰਘ ਕੱਲ੍ਹ ਰਾਤ ਆਇਆ ਤੇਰੇ ਕੋਲ? ਉਹ ਬੋਲੀ ਨਹੀਂ। ਹੱਥ ਜੋੜ ਕੇ ਖੜ੍ਹੀ ਰਹੀ, ਮੂੰਹ ਉੱਤੇ ਪੱਲਾ ਕਰ ਲਿਆ। ਤੇਰੀ ਹੋਰ ਕਿਸੇ ਨਾਲ ਗੱਲਬਾਤ ਐ ਪਿੰਡ ਵਿੱਚ? ਕਿਸੇ ਨਾਲ ਨਹੀਂ ਮਾਪਿਆ। ਥਾਣੇਦਾਰ ਨੇ ਝਿੜਕ ਕੇ ਹਰਨਾਮੀ ਨੂੰ ਪਰ੍ਹਾਂ ਬਿਠਾ ਦਿੱਤਾ। ਕਹਿੰਦਾ, ਫੂਲ ਲਿਜਾ ਕੇ ਸਭ ਕੱਢ ਲਾਂਗੇ ਤੇਰੇ 'ਚੋਂ, ਤੂੰ ਈ ਜੜ੍ਹ ਐ। ਬਦਮਾਸ਼ਾਂ ਨੂੰ ਪੁੱਛਣ ਲੱਗਿਆ, ਸੱਚ ਦੱਸ ਦਿਓ, ਤੁਹਾਡੇ 'ਚੋਂ ਕੀਹਦੀ ਗਿੱਟ-ਮਿੱਟ ਐ ਇਸ ਔਰਤ ਨਾਲ? ਪੰਜਾਂ ਨੇ ਵਾਰੀ-ਵਾਰੀ ਕੰਨਾਂ ਨੂੰ ਹੱਥ ਲਾਇਆ, ਨਾ ਸਰਦਾਰ ਜੀ, ਤੁਸੀਂ ਸਭ ਜਾਣੀ ਜਾਣ ਓ, ਪਰ ਇਸ ਰਾਹ ਤਾਂ ਅਸੀਂ ਕਦੇ ਪਏ ਈ ਨਹੀਂ। ਚੰਗਾ ਲੰਬਰਦਾਰ ਸਾਹਬ, ਲਾਸ਼ ਨੂੰ ਪਵਾਓ ਗੱਡੇ 'ਚ। ਸਾਰੇ ਨੰਬਰਦਾਰ ਚਲੋ ਮੇਰੇ ਨਾਲ। ਬਦਮਾਸ਼ਾਂ ਨੂੰ ਕਹਿੰਦਾ, ਤੁਸੀਂ ਵੀ ਪੰਜੇ।
ਉੱਥੇ ਜਾ ਕੇ ਕਰਦਾਂ ਗੱਲ ਥੋਡੇ ਨਾਲ, ਹਰਾਮਜ਼ਾਦਿਓ, ਆਪੇ ਬਕੋਗੇ।" ਤੇ ਫਿਰ ਹਰਨਾਮੀ ਵੱਲ ਇਸ਼ਾਰਾ ਕੀਤਾ, "ਇਹਨੂੰ ਵੀ ਲੈ ਕੇ ਜਾਣਾ ਏ।" ਨੰਬਰਦਾਰ ਤੋਂ ਦੂਰ ਬੈਠੇ ਪਿੰਡ ਦੇ ਲੋਕਾਂ ਵਿੱਚ ਘੁਸਰ-ਮੁਸਰ ਹੋਣ ਲੱਗੀ। ਪੁਲਿਸ ਵੱਲੋਂ ਪਿੰਡ ਦੀ ਕਿਸੇ ਔਰਤ ਨੂੰ ਫੜ ਕੇ ਲਿਜਾਣ ਦੀ ਗੱਲ ਪਹਿਲਾਂ ਕਦੇ ਕਿਸੇ ਨੇ ਨਹੀਂ ਸੁਣੀ। ਵਿੱਚੇ ਵਿੱਚ ਤਰਾਹ-ਤਰਾਹ ਹੋਣ ਲੱਗੀ। ਝੰਡੇ ਨੇ ਗੱਡਾ ਜੋੜਿਆ ਤੇ ਅਰਜਨ ਉੱਤੋਂ ਚਿੱਟਾ ਖੇਸ ਲਾਹ ਕੇ ਲੋਥ ਨੂੰ ਦੋ ਜਣਿਆਂ ਨੇ ਗੱਡੇ ਵਿੱਚ ਰੱਖ ਦਿੱਤਾ। ਪਹਿਲਾਂ ਵਾਂਗ ਹੀ ਉਸੇ ਖੇਸ ਨਾਲ ਲੋਥ ਢੱਕ ਦਿੱਤੀ। ਝੰਡੇ ਦਾ ਸੀਰੀ ਗੱਡੇ ਦੇ ਪੱਟ ਬੈਠਾ। ਝੰਡਾ ਲੋਥ ਦੇ ਸਿਰਹਾਣੇ ਬੈਠ ਗਿਆ। ਸਲਾਹ-ਮਸ਼ਵਰਾ ਕਰਨ ਲੱਗੇ ਤੇ ਫਿਰ ਨੰਬਰਦਾਰ ਪਾਖਰ ਸਿੰਘ ਥਾਣੇਦਾਰ ਨੂੰ ਕਹਿੰਦਾ, "ਸਰਦਾਰ ਜੀ, ਹਰਨਾਮੀ ਨੂੰ ਤਾਂ ਕਾਹਨੂੰ ਲਿਜਾਣਾ, ਇਹਨੇ ਕਿੱਧਰ ਭੱਜ ਜਾਣਾ ਏ, ਜਦੋਂ ਮਰਜ਼ੀ ਸਾਥੋਂ ਲੈ ਲਿਓ। ਅਸੀਂ ਜ਼ਿੰਮੇਦਾਰ ਆਂ ਇਹਦੇ, ਪਿੰਡ ਦੀ ਆਣ ਮਾਰੀ ਦੀ ਐ। ਇਹਨੂੰ ਫੂਲ ਲੈ ਕੇ ਨਾ ਜਾਓ, ਜਦੋਂ ਤੁਹਾਨੂੰ ਲੋੜ ਪਈ ਅਸੀਂ ਆਪ ਪੇਸ਼ ਕਰ ਦਿਆਂਗੇ। ਮੁਕੱਦਮਾ ਤਾਂ ਹੁਣ ਚੱਲੂਗਾ ਈ।" ਥਾਣੇਦਾਰ ਮੰਨ ਗਿਆ। ਹਰਨਾਮੀ ਉੱਥੋਂ ਡਿੱਗਦੀ ਢਹਿੰਦੀ ਆਪਣੇ ਘਰ ਆ ਗਈ। ਥਾਣੇਦਾਰ ਆਪਣੇ ਘੋੜੇ ਉੱਤੇ ਚੜ੍ਹ ਗਿਆ। ਅੱਗੇ-ਅੱਗੇ ਗੱਡਾ, ਜਿਸ ਵਿੱਚ ਲੋਥ ਦੇ ਨਾਲ ਝੰਡਾ ਤੇ ਨੰਬਰਦਾਰ ਬੈਠੇ ਸਨ, ਚੁੱਪ ਕੀਤੇ। ਮੂੰਹ ਉੱਤੇ ਮੁਰਦੇ ਹਾਣੀ ਛਾਈ ਹੋਈ ਸੀ। ਗੱਡੇ ਦੇ ਮਗਰ-ਮਗਰ ਥਾਣੇਦਾਰ ਦਾ ਘੋੜਾ ਤੇ ਉਹ ਤੋਂ ਬਾਅਦ ਪੰਜੇ-ਦਸ ਨੰਬਰਦਾਰੀਏ ਤੇ ਸਿਪਾਹੀ। ਕੌਲੋਕੇ ਜਾ ਕੇ ਥਾਣੇਦਾਰ ਨੇ ਦੋ ਬੁੱਢੇ ਸਿਪਾਹੀ ਗੱਡੇ ਵਿੱਚ ਬਿਠਾ ਦਿੱਤੇ। ਕੌਲੋਕੇ ਵਿੱਚ ਦੀ ਲੋਥ ਲੰਘੀ ਤਾਂ ਬੁੜ੍ਹੀਆਂ ਕੁੜੀਆਂ ਘਰਾਂ ਦੀਆਂ ਛੱਤਾਂ ਉੱਤੇ ਚੜ੍ਹ ਕੇ ਦੇਖਣ ਲੱਗੀਆਂ। ਪਿੰਡ ਦੇ ਲੋਕ ਰਾਹਾਂ ਉੱਤੇ ਖੜ੍ਹ ਗਏ, ਬੱਸ ਝਾਕੀ ਜਾ ਰਹੇ ਸਨ। ਕੋਈ ਪੁੱਛਦਾ ਕੁਝ ਨਹੀਂ ਸੀ। ਜਣਾ-ਖਣਾ ਥਾਣੇਦਾਰ ਨੂੰ ਫ਼ਤਿਹ ਬੁਲਾਉਂਦਾ। ਸਿਧਾਣਿਆਂ ਦੇ ਪੁਲਾਂ ਉੱਤੇ ਸਾਰੇ ਥੋੜ੍ਹਾ ਚਿਰ ਸੁਸਤਾਏ। ਤਾਂਗਿਆਂ ਵਾਲੇ ਤੇ ਇੱਧਰ-ਉੱਧਰ ਖੜ੍ਹੀਆਂ ਸਵਾਰੀਆਂ ਗੱਡੇ ਵੱਲ ਦੇਖਣ ਲੱਗੀਆਂ। ਸਭ ਦੂਰ ਖੜ੍ਹੇ ਹੀ ਗੱਲਾਂ ਕਰਦੇ ਰਹੇ। ਤਰ੍ਹਾਂ-ਤਰ੍ਹਾਂ ਦੇ ਅਨੁਮਾਨ ਲਾਏ ਜਾ ਰਹੇ ਸਨ। ਫੂਲ ਜਾ ਕੇ ਥਾਣੇ ਵਿੱਚ ਝੰਡੇ ਵੱਲੋਂ ਸਾਰੀ ਰਿਪੋਰਟ ਲਿਖਵਾਈ ਗਈ ਤੇ ਫਿਰ ਪੁਲਿਸ ਵਾਲਿਆਂ ਨੇ ਹਸਪਤਾਲ ਵਿੱਚ ਲਾਸ਼ ਦਾ ਪੋਸਟ-ਮਾਰਟਮ ਕਰਵਾਇਆ। ਅੱਧੀ ਰਾਤ ਜਾ ਕੇ ਲੋਥ ਕੋਠੀ ਪਹੁੰਚੀ। ਸਾਰੇ ਨੰਬਰਦਾਰ ਤੇ ਝੰਡਾ ਵਾਪਸ ਆ ਗਏ ਸਨ। ਪੰਜੇ ਬਦਮਾਸ਼ਾਂ ਨੂੰ ਪੁਲਿਸ ਵਾਲਿਆਂ ਨੇ ਹਿਰਾਸਤ ਵਿੱਚ ਫੂਲ ਹੀ ਰੱਖ ਲਿਆ ਸੀ। ਤੜਕੇ ਸੰਦੇਹਾਂ ਹੀ ਅਰਜਨ ਦਾ ਦਾਹ ਸੰਸਕਾਰ ਕਰ ਦਿੱਤਾ ਗਿਆ। ਸ਼ਰੀਕੇ ਦੀਆਂ ਬੁੜ੍ਹੀਆਂ ਨੇ ਉੱਚੇ-ਉੱਚੇ ਬੈਣ ਪਾਏ। ਬੰਤੋ ਹਾਲੋਂ ਬੇਹਾਲ ਹੋਈ ਫਿਰਦੀ ਰਹੀ। ਝੰਡਾ ਬਿੰਦੇ-ਬਿੰਦੇ ਹੰਝੂ ਸੁੱਟਣ ਲੱਗ ਪੈਂਦਾ। ਬੈਠਕ ਵਿੱਚੋਂ ਸਾਰਾ ਸਾਮਾਨ ਚੁੱਕ ਕੇ ਸੱਥਰ ਵਿਛਾ ਦਿੱਤਾ ਗਿਆ। ਵਿਹੜੇ ਵਿੱਚ ਧੁੱਪੇ ਪੱਟੀਆਂ ਵਿਛਾ ਦਿੱਤੀਆਂ। ਸਬਾਤ ਵਿੱਚ ਵੀ ਸੱਥਰ ਦੇ ਕੱਪੜੇ ਵਿਛੇ ਹੋਏ ਸਨ। ਬੁੜ੍ਹੀਆਂ ਸਬਾਤ ਵਿੱਚ ਬੈਠ ਕੇ ਅਫ਼ਸੋਸ ਕਰਦੀਆਂ, ਬੰਦੇ ਵਿਹੜੇ ਵਿੱਚ ਤੇ ਬੈਠਕ ਵਿੱਚ ਆ ਕੇ ਬੈਠਦੇ। ਚੁੱਲ੍ਹੇ ਉੱਤੇ ਚਾਹ ਦੀ ਟੋਕਣੀ ਧਰ ਦਿੱਤੀ ਗਈ। ਜਿਹੜਾ ਵੀ ਦੂਰੋਂ ਨੇੜਿਓਂ ਅਫ਼ਸੋਸ ਕਰਨ ਆਉਂਦਾ, ਸਭ ਨੂੰ ਚਾਹ ਦਾ ਗਲਾਸ ਦਿੱਤਾ ਜਾਂਦਾ। ਉੱਧਰ ਅਰਜਨ ਦੀ ਮੌਤ ਹੋਈ ਸੁਣ ਕੇ ਨਾਜ਼ਰ ਭਾਈ ਰੂਪੇ ਨੂੰ ਭੱਜ ਗਿਆ ਸੀ। ਜਾ ਕੇ ਕੀਚਰ ਨੂੰ ਲੱਭਿਆ ਸੀ, ਪਰ ਉਹ ਤਾਂ ਪਿੰਡ ਵਿੱਚ ਹੈ ਹੀ ਨਹੀਂ ਸੀ। ਕੈਲੂ ਵੀ ਉੱਥੇ ਨਹੀਂ ਮਿਲਿਆ। ਦੋਵਾਂ ਦੇ ਘਰਾਂ ਤੋਂ ਪਤਾ ਕੀਤਾ, ਪਰ ਕਿਸੇ ਨੇ ਕੁਝ ਨਹੀਂ ਦੱਸਿਆ। ਨਾਜ਼ਰ ਅਗਾਂਹ ਦਿਆਲਪੁਰੇ ਨੂੰ ਤੁਰ ਪਿਆ। ਕੀਚਰ ਜਦੋਂ ਵੀ ਕਦੇ ਉਹਨੂੰ ਮਿਲਿਆ ਸੀ, ਦਿਆਲਪੁਰੇ ਦੀਆਂ ਗੱਲਾਂ ਕਰਦਾ ਹੁੰਦਾ।
ਉੱਥੇ ਤੇਜੋ ਨਾਂ ਦੀ ਇੱਕ ਜ਼ਨਾਨੀ ਸੀ, ਜਾਤ ਝਿਉਰੀ, ਬੜੀ ਦਲੇਰ ਤੀਵੀਂ ਸੀ। ਕੀਚਰ ਦੀ ਇੱਕ ਠੋਹੀ ਤੇਜੋ ਵੀ ਸੀ। ਉਹ ਦਿਆਲਪੁਰੇ ਜਾ ਕੇ ਸਿੱਧਾ ਤੇਜੋ ਦੇ ਘਰ ਗਿਆ। ਕੀਚਰ ਤੇ ਕੈਲੂ ਉੱਥੇ ਹੀ ਸਨ। ਤੇਜੋ ਦੇ ਟੁੱਟੇ ਜਿਹੇ ਕੋਠੜੇ ਵਿੱਚ ਸੁੱਤੇ ਹੋਏ ਸਨ। ਉਹ ਜਾਣ-ਬੁੱਝ ਕੇ ਹੀ ਇੱਥੇ ਆ ਪਏ ਸਨ। ਵਾਰਦਾਤ ਕਰਕੇ ਉਹ ਆਮ ਤੌਰ ਉੱਤੇ ਭਾਈ ਰੂਪੇ ਨਹੀਂ ਜਾਂਦੇ ਸਨ। ਇੱਧਰ-ਉੱਧਰ ਦੂਜੀਆਂ ਠੋਹੀਆਂ ਵਿੱਚ ਜਾ ਵੜਦੇ। ਤੇਜੋ ਨੂੰ ਉਹਨਾਂ ਨੇ ਕਹਿ ਰੱਖਿਆ ਸੀ ਕਿ ਜੇ ਕੋਠੇ ਖੜਕ ਸਿੰਘ ਤੋਂ ਨਾਜਰ ਜਾਂ ਜੰਗੀਰਾ ਨਾਂ ਦਾ ਬੰਦਾ ਆਵੇ ਤਾਂ ਉਹਨੂੰ ਉਹਨਾਂ ਕੋਲ ਅੰਦਰ ਭੇਜ ਦੇਵੇ, ਹੋਰ ਕਿਸੇ ਨੂੰ ਉੱਗ-ਸੁੱਗ ਨਹੀਂ ਦੇਣੀ। ਨਾਜਰ ਜਾਂਦਾ ਹੀ ਪਿੱਟਣਾ ਪਾ ਕੇ ਬੈਠ ਗਿਆ। "ਉਹ ਤਾਂ ਮਰ ਗਿਆ ਸਾਲਿਓ, ਹੁਣ ਦੱਸੋ ਮੈਂ ਕਿੱਧਰ ਜਾਵਾਂ, ਕੀ ਬਣੂ ਮੇਰਾ? ਆਖ਼ਰ ਨੂੰ ਮੇਰੇ ਨਾਂ ਈ ਪੈਣਾ ਉਹ ਤਾਂ। ਮਰ ਗਿਆ, ਅੱਛਿਆ?" ਦੋਵੇਂ ਜਣੇ ਛਾਲ ਮਾਰ ਕੇ ਆਪਣੇ ਮੰਜਿਆਂ ਤੋਂ ਖੜ੍ਹੇ ਹੋ ਗਏ। ਦੋ-ਡੇਢ ਘੰਟਾ ਤਿੰਨਾਂ ਦੀ ਘੁਸਰ-ਮੁਸਰ ਹੁੰਦੀ ਰਹੀ। ਵਿੱਚ ਦੀ ਤੇਜੋ ਉਹਨਾਂ ਨੂੰ ਚਾਹ ਕਰਕੇ ਪਿਆ ਗਈ। ਉਹ ਤਿੰਨੇ ਗੱਲਾਂ ਕਰਦੇ ਰਹੇ ਤੇ ਤੇਜੋ ਘਰ ਦੇ ਬਾਰ ਮੂਹਰੇ ਬੈਠ ਕੇ ਕੁਨਾਲੀ ਵਿੱਚ ਕੱਪੜੇ ਧੋਂਦੀ ਰਹੀ। ਕੋਈ ਬੁੜ੍ਹੀ ਤੇਜੋ ਕੋਲ ਬਿੰਦ ਦੀ ਬਿੰਦ ਖੜ੍ਹਦੀ-ਬੈਠਦੀ ਤਾਂ ਉਹ ਉਹਨਾਂ ਨਾਲ ਹੱਸ-ਹੱਸ ਗੱਲਾਂ ਕਰਨ ਲੱਗ ਪੈਂਦੀ। ਅਖ਼ੀਰ ਕੀਚਰ ਨੇ ਫ਼ੈਸਲਾ ਦਿੱਤਾ ਕਿ ਨਾਜਰ ਜੰਗੀਰੇ ਤੋਂ ਕਤਲ ਕਬੂਲ ਕਰਵਾ ਦੇਵੇ। ਇੱਕ ਦੋ ਗਵਾਹ ਮੁਕੱਦਮੇ ਵਿੱਚ ਅਜਿਹੇ ਪਵਾਵੇ ਜਿਹੜੇ ਕਚਹਿਰੀ ਵਿੱਚ ਜਾ ਕੇ ਸਾਫ਼ ਮੁੱਕਰ ਜਾਣ। ਪੈਸਾ ਮੁਕੱਦਮੇ ਉੱਤੇ ਨਾਜਰ ਆਪ ਲਾਵੇ, ਚਾਹੇ ਘਰ-ਬਾਰ ਸਾਰਾ ਵੀ ਕਿਉਂ ਨਾ ਵਿਕ ਜਾਵੇ। ਡਰਾਵਾ ਦੇ ਕੇ ਹਰਨਾਮੀ ਤੋਂ ਪੈਸੇ ਲਏ ਜਾਣ। ਕੁਝ ਕਰਨਾ ਪਵੇ, ਜੰਗੀਰੇ ਨੂੰ ਫਾਹਾ ਨਾ ਲੱਗੇ। ਕੀਚਰ ਨੇ ਇਹ ਵੀ ਆਖ ਦਿੱਤਾ ਕਿ ਜੇ ਉਹਦਾ ਜਾਂ ਕੈਲੂ ਦਾ ਨਾਂ ਵਿੱਚ ਆ ਗਿਆ ਤਾਂ ਫਿਰ ਨਾਜਰ, ਜੰਗੀਰੇ ਤੇ ਹਰਨਾਮੀ ਦੀ ਖ਼ੈਰ ਨਹੀਂ। ਉਹਨਾਂ ਨੂੰ ਇਉਂ ਕਰਨਾ ਵੀ ਆਉਂਦਾ ਹੈ।
ਜਿਸ ਦਿਨ ਪੁਲਿਸ ਅਰਜਨ ਦੀ ਲੋਥ ਫੂਲ ਨੂੰ ਲੈ ਕੇ ਗਈ, ਹਰਨਾਮੀ ਨੇ ਦਿਨ ਛਿਪੇ ਜਿਹੇ ਆਪਣੇ ਪਾਲੀ ਨੂੰ ਨਾਜਰ ਦੇ ਵਾੜੇ ਭੇਜਿਆ। ਉਹ ਅਜੇ ਭਾਈ ਰੂਪੇ ਤੋਂ ਮੁੜਿਆ ਨਹੀਂ ਸੀ। ਛੋਟਾ ਨਾਜਰ ਦੇ ਪਾਲੀ ਨੂੰ ਸੁਨੇਹਾ ਦੇ ਆਇਆ ਕਿ ਜਦੋਂ ਹੀ ਉਹ ਆਵੇ ਤਾਂ ਉਹ ਘਰ ਆ ਕੇ ਹਰਨਾਮੀ ਨੂੰ ਮਿਲੇ, ਬਹੁਤ ਜ਼ਰੂਰੀ ਕੰਮ ਹੈ। ਨਾਜਰ ਤਾਂ ਪਾਲੀ ਪਹਿਲਾਂ ਹੀ ਡਰਿਆ ਬੈਠਾ ਸੀ। ਉਹ ਤਾਂ ਫਸਣਗੇ ਹੀ, ਵਿੱਚ ਉਹ ਵੀ ਅੜੰਗਿਆ ਜਾਵੇਗਾ। ਉਹਨੂੰ ਤਾਂ ਸਾਰੀ ਗੱਲ ਦਾ ਪਤਾ ਸੀ। ਉਹ ਸੋਚਦਾ, ਕੰਜਰ ਦੇ ਕਮਲੇ ਜੱਟਾਂ ਨੇ ਉਹਨੂੰ ਮਾਰ ਕਿਉਂ ਦਿੱਤਾ? ਉਦੋਂ ਤਾਂ ਉਹਦੀਆਂ ਲੱਤਾਂ ਤੋੜਨ ਦੀਆਂ ਗੱਲਾਂ ਹੀ ਕਰਦੇ ਸਨ। ਫਿਰ ਇਹ ਕੀ ਉਹਨਾਂ ਦੇ ਦਿਲ ਵਿੱਚ ਆਈ ਪਾਪੀਆਂ ਦੇ, ਬੰਦਾ ਉਂਜ ਹੀ ਖਪਾ ਦਿੱਤਾ। ਦਿਨ ਛਿਪੇ ਨਾਜਰ ਬਾੜੇ ਵਿੱਚ ਆਇਆ। ਉਹਦਾ ਚਿਹਰਾ ਉਤਰਿਆ ਹੋਇਆ ਸੀ। ਪਾਲੀ ਅੰਦਰਲੇ ਘਰ ਬੁੜ੍ਹੇ-ਬੁੜ੍ਹੀ ਕੋਲ ਰੋਟੀ ਖਾਣ ਗਿਆ ਹੋਇਆ ਸੀ। ਪਾਲੀ ਆਇਆ ਤਾਂ ਉਹਨੇ ਉਹਦੇ ਕੋਲੋਂ ਪਿੰਡ ਦਾ ਹਾਲ-ਚਾਲ ਪੁੱਛਿਆ, "ਮਗਰੋਂ ਹੋਰ ਕੋਈ ਗੱਲ ਤਾਂ ਨਹੀਂ ਸੁਣੀ ਪਿੰਡ 'ਚ?" ਪਾਲੀ ਕਹਿੰਦਾ, "ਨਾ, ਸੁਣੀ ਨਹੀਂ ਕੋਈ, ਨਾ ਈ ਮੈਂ ਪਿੰਡ 'ਚ ਗਿਆਂ। ਇੱਥੇ ਬਾੜੇ 'ਚ ਈ ਰਿਹਾ ਸਾਰਾ ਦਿਨ ਮੈਂ ਤਾਂ।" ਤੇ ਫਿਰ ਉਹਨੇ ਦੱਸਿਆ ਕਿ ਹਰਨਾਮੀ ਦਾ ਪਾਲੀ ਛੋਟਾ ਆਇਆ ਸੀ, ਹਰਨਾਮੀ ਮਿਲਣਾ ਚਾਹੁੰਦੀ ਹੈ।
ਪਹਿਲਾਂ ਤਾਂ ਘਰ ਜਾ ਕੇ ਨਾਜਰ ਨੇ ਰੋਟੀ ਖਾਧੀ। ਬੁੜ੍ਹਾ-ਬੁੜ੍ਹੀ ਉਹਦੇ ਮੂੰਹ ਵੱਲ ਝਾਕਦੇ ਰਹੇ, ਪੁੱਛਿਆ ਕੁਝ ਨਹੀਂ। ਬੁੜ੍ਹੇ-ਬੁੜ੍ਹੀ ਨੇ ਪਾਲੀ ਕੋਲੋਂ ਸਭ ਕੁਝ ਸੁਣ ਲਿਆ ਸੀ। ਬੁੜ੍ਹਾ-ਬੁੜ੍ਹੀ ਤਾਂ ਆਪ ਫ਼ਿਕਰਮੰਦ ਸਨ। ਨਾਜਰ ਘਰੋਂ ਬਾਹਰ ਹੋਣ ਲੱਗਿਆ ਤਾਂ ਮੈਂਗਲ ਖੰਘ ਕੇ ਉਹਨੂੰ ਕਹਿੰਦਾ, "ਓਏ ਨਾਜਰਾ, ਸਾਰੀ ਗੱਲ ਦੀ ਰਮਜ਼ ਆ ਗਈ ਮੇਰੇ ਕੋਲ। ਝੋਟਿਆਂ ਡੱਟਿਆਂ ਤੇ ਭੀੜਾਂ ਸੰਘੀੜਾਂ ਪੈਂਦੀਆਂ ਈ ਹੁੰਦੀਆਂ ਨੇ। ਤਕੜਾ ਹੋ ਕੇ ਚੱਲੀਂ, ਸਮਝ ਕਰੀਂ। ਪੈਸੇ ਕੰਨੀਓਂ ਹੱਥ ਨਾ ਖਿੱਚੀਂ, ਰੱਬ ਭਲੀ ਕਰੂ ਭਾਈ।" ਮਾਂ ਨੇ ਦਿਲਾਸਾ ਦਿੱਤਾ, "ਜਿਹੜੀ ਕਮਅਕਲੀ ਹੋਣੀ ਸੀ, ਉਹ ਤਾਂ ਭਾਈ ਹੋ ਗਈ। ਹੁਣ ਸਮਝ ਕਰੋ ਡਡੇ ਆਵਦੀ। ਇਹ ਸਰਕਾਰਾਂ ਦੇ ਬੜੇ ਪੰਗੇ ਹੁੰਦੇ ਐ ਭਾਈ, ਇਹਦੇ 'ਚ ਤਾਂ ਕੋਈ ਆਵੇ ਨਾ। ਸੰਸਾ ਨਾ ਕਰੀਂ ਭੋਰਾ, ਪਰਮਾਤਮਾ 'ਤੇ ਨਿਸ਼ਚਾ ਰੱਖੀਂ।" ਆਪਣੇ ਘਰੋਂ ਉਹ ਪਹਿਲਾਂ ਤਾਂ ਬਾੜੇ ਵਿੱਚ ਆਇਆ। ਪਾਲੀ ਨੂੰ ਗੱਲ ਸਮਝਾਈ, ਜੇ ਕੋਈ ਉਹਨੂੰ ਪੁੱਛਣ ਆਵੇ ਤਾਂ ਉਹ ਕਹੇ ਕਿ ਉਹ ਤਾਂ ਇੱਥੇ ਨਹੀਂ, ਪਾਸੇ ਗਿਆ ਹੋਇਆ ਹੈ। ਤੇ ਫੇਰ ਉਹ ਹਰਨਾਮੀ ਦੇ ਘਰ ਜਾ ਬੈਠਾ। ਖ਼ਾਸਾ ਹਨੇਰਾ ਹੋ ਗਿਆ ਸੀ। ਹਰਨਾਮੀ ਨੇ ਪ੍ਰੀਤਮ ਕੇ ਘਰੋਂ ਦੋ ਬੁਰਕੀਆਂ ਖਿਚੜੀ ਲਿਆਂਦੀ ਸੀ ਤੇ ਦੁੱਧ ਦੇ ਵਿੱਚ ਘੋਲ ਕੇ ਘੁੱਟਾਂ ਭਰ ਲਈਆਂ ਸਨ। ਉਹਨੂੰ ਖਾਣਾ-ਪੀਣਾ ਕੁਝ ਵੀ ਨਹੀਂ ਸੁੱਝ ਰਿਹਾ ਸੀ। ਬੈਠਦਿਆਂ ਹੀ ਉਹ ਨਾਜਰ ਦੇ ਗਲ ਪੈ ਗਈ, "ਤੂੰ ਇਹ ਕੀ ਕੀਤਾ? ਬੰਦੇ ਨੂੰ ਜਾਨੋਂ ਮਾਰਨ ਦੀ ਕੀ ਲੋੜ ਸੀ? ਸੱਟ-ਫੇਟ ਬਹੁਤ ਸੀ। ਹੁਣ ਸਾਰੇ ਬੱਝ ਜਾਂਗੇ, ਸਭ ਨੂੰ ਲੱਗੂ ਫਾਹਾ, ਦੇਖ ਲਈਂ ਤੇਰੇ ਸਾਹਮਣੇ ਐ।" ਉਹ ਕਹਿੰਦਾ, "ਮੈਨੂੰ ਤਾਂ ਪਤਾ ਈ ਨਹੀਂ ਸੀ ਬਈ ਗੱਲ ਐਥੋਂ ਤਾਈਂ ਪਹੁੰਚ ਜੂਗੀ। ਭਾਈ ਰੂਪੇ ਆਲਿਆਂ ਨੂੰ ਬਥੇਰਾ ਸਮਝਾਇਆ ਸੀ ਪਹਿਲਾਂ, ਬਈ ਦੇਖਿਓ ਕੰਜਰ ਦੇ ਪੁੱਤੋ, ਸੱਟਾਂ ਈ ਮਾਰਨੀਆਂ ਨੇ, ਪਰ ਖ਼ਬਰੇ ਸਾਲੇ ਮੇਰੇ ਕੀ ਮੱਥੀ ਫਿਰਦੇ ਸੀ, ਪਤਾ ਨਹੀਂ ਕੀ ਗੁੰਝੀ ਮਾਰ ਮਾਰ ਗਏ। ਮੈਨੂੰ ਤਾਂ ਤੜਕੇ ਜਾ ਕੇ ਈ ਪਤਾ ਲੱਗਿਆ ਬਈ ਉਹ ਮਰ ਗਿਆ ਏ। ਐਨਾ ਤਾਂ ਮੈਂ ਸੋਚਿਆ ਵੀ ਨਹੀਂ ਸੀ।" ਹਰਨਾਮੀ ਕਹਿੰਦੀ, "ਹੁਣ ਫੇਰ ਕੀ ਕਰਨਾ ਏ ਹੁਣ?" ਉਹ ਮਿੱਟੀ ਖੁਰਲਣ ਲੱਗ ਪਿਆ, "ਕਰਨਾ ਕੀ ਐ, ਪੈਸੇ ਦੀ ਖੇਡ ਐ ਸਾਰੀ, ਪੈਸਾ ਝੋਕਣਾ ਪਊ। ਪੈਸਾ ਈ ਕੱਢੂ ਹੁਣ ਤਾਂ ਅੜਿਆ ਗੱਡਾ, ਨਹੀਂ ਤਾਂ ਸਾਰੇ ਮਾਰੇ ਜਾਵਾਂਗੇ, ਵਿੱਚੇ ਤੂੰ ਕਿਹੜਾ ਬਚੀ ਰਹੇਂਗੀ।" "ਮੈਨੂੰ ਦੱਸ, ਕੀ ਕਰਾਂ ਮੈਂ?" ਉਹ ਬੋਲੀ। "ਤੂੰ ਸਭ ਕਰ ਸਕਦੀ ਐਂ, ਜ਼ਮੀਨ ਜਾਇਦਾਦ ਦੀ ਮਾਲਕ ਐਂ, ਪੈਰ ਬਾਹੀ ਅਸੀਂ ਕਰਾਂਗੇ ਈ।" ਨਾਜਰ ਨੇ ਸੋਝੀ ਦਿੱਤੀ। ਕੰਨ ਦੀ ਟੂਮ ਛੱਡ ਕੇ ਬਾਕੀ ਸਾਰੇ ਗਹਿਣੇ ਹਰਨਾਮੀ ਅੰਦਰੋਂ ਸੰਦੂਕ ਵਿੱਚੋਂ ਕੱਢ ਲਿਆਈ। ਪੋਟਲੀ ਬੰਨ੍ਹ ਕੇ ਨਾਜਰ ਨੂੰ ਕਹਿੰਦੀ, "ਆਹ ਫੜ, ਜਿੱਥੇ ਮਰਜ਼ੀ ਵੇਚ-ਵੱਟ, ਜਿੰਨਾ ਜੀਅ ਕਰਦਾ ਏ ਲਾ, ਹੋਰ ਕਹੇਂਗਾ ਹੋਰ ਸਹੀ, ਕਸਰ ਨਾ ਰਹਿ ਜੇ ਕੋਈ।" "ਬੱਸ ਠੀਕ ਐ, ਹੁਣ ਮਾਰ ਨਹੀਂ ਖਾਂਦੇ। ਮੈਂ ਵੀ ਤਾਂ ਲਾਊਂਗਾ, ਭੇਡਾਂ ਵੇਚ ਦੂੰ ਸਾਰੀਆਂ। ਭਾਈ ਰੂਪੇ ਆਲਾ ਵੀ ਕਰੂ ਕੋਈ ਕਰਾਮਾਤ, ਬਾਦਸ਼ਾਹ ਕਹਾਉਂਦਾ ਏ।" ਨਾਜਰ ਉੱਥੋਂ ਉੱਠ ਆਇਆ। ਗਹਿਣਿਆਂ ਦੀ ਪੋਟਲੀ ਘਰ ਮਾਂ ਨੂੰ ਸੰਭਾਲ ਕੇ ਆਪ ਜੰਗੀਰੇ ਕੋਲ ਗਿਆ। ਉਹ ਅੰਦਰ ਸਬਾਤ ਵਿੱਚ ਪਿਆ ਹੋਇਆ ਸੀ। ਮਾਂ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜ ਰਹੀ ਸੀ। ਨਾਜਰ ਨੇ ਹੌਲੀ ਦੇ ਕੇ ਬੋਲ ਮਾਰਿਆ ਤਾਂ ਉਹ ਬੁੜ੍ਹਕ ਕੇ ਮੰਜੇ ਤੋਂ ਉੱਠਿਆ ਤੇ ਝੱਟ ਦੇ ਕੇ ਵਿਹੜੇ ਵਿੱਚ ਆ ਗਿਆ। ਨਾਜਰ ਕਹਿੰਦਾ, "ਚੱਲ ਅੰਦਰ ਬੈਠ ਕੇ ਈ ਗੱਲ ਕਰਦੇ ਆਂ।" ਬੁੜ੍ਹੀ ਚੁੱਲ੍ਹੇ ਮੂਹਰੇ ਬੈਠੀ ਰਹੀ। ਉਹ ਅੰਦਰ ਸਬਾਤ ਵਿੱਚ ਮੰਜੇ ਉੱਤੇ ਬੈਠ ਕੇ ਗੱਲਾਂ ਕਰਨ ਲੱਗੇ, ਜਿਵੇਂ ਆਪਣੇ ਆਪ ਨੂੰ ਸਮਝਾ ਰਹੇ ਹੋਣ। ਅਖ਼ੀਰ ਨਾਜਰ ਕਹਿੰਦਾ, "ਦੇਖ ਭਾਈ ਜੰਗੀਰ ਸਿਆਂ, ਪਤਾ ਲੱਗਣੋਂ ਤਾਂ ਰਹਿੰਦਾ ਨਹੀਂ। ਅੱਜ ਨਹੀਂ ਕੱਲ੍ਹ ਨੂੰ ਕਰ ਦੂ ਕੋਈ ਮੁਖ਼ਬਰੀ ਫੂਲ ਪੁਲਿਸ ਦੇ ਜਾ ਕੇ।
ਤੈਨੂੰ ਪਤਾ ਨਾਲੇ ਚੰਗਾ ਭਲਾ ਕੋਠਿਆਂ ਦੀ ਮਾੜੀ ਦਾ। ਚਾਰੇ ਵੱਜ ਜਾਂਗੇ। ਇੱਕ ਇਲਾਜ ਤਾਂ ਹੈਗਾ।" "ਕੀ?" "ਤੇਰੇ ਕਰਨ ਦੀ ਗੱਲ ਐ।" "ਦੱਸ ਵੀ।" "ਤੂੰ ਕਰ ਕਬੂਲ, ਮੈਂ ਪੈਸਾ ਲਾਊਂ। ਭਾਈ ਰੂਪੇ ਆਲਿਆਂ ਨੂੰ ਪਾਸੇ ਰੱਖਦੇ ਆਂ, ਊਂ ਬਥੇਰਾ ਕਰਨਗੇ ਮਦਦ ਆਪਣੀ। ਬੰਦੇ ਅਮਾਨ ਵਾਲੇ ਐ। ਮੈਂ ਕਰ ਲਾਂ ਕਬੂਲ?" "ਹੋਰ, ਤੂੰ ਕਿਉਂ ਨਹੀਂ ਕਰਦਾ?" "ਹਾਂ, ਮੈਂ ਕਰ ਲੈਨਾਂ, ਤੂੰ ਲਾ ਫੇਰ ਪੈਸਾ। ਪੈਸਾ ਤਾਂ ਪਾਣੀ ਵਾਂਗੂੰ ਵਹਾਉਣਾ ਪਊ। ਦੇਖ ਲੈ, ਇਹ ਤਾਂ ਤੂੰ ਕਰ ਜਾਂ ਮੈਂ ਕਰਦਾਂ। ਭਾਈ ਰੂਪੇ ਆਲੇ ਤਾਂ ਗਏ ਛੁੱਟ, ਉਹਨਾਂ ਨੇ ਲੈਣਾ ਵੀ ਕੀ ਐ? ਹੁਣ ਤਾਂ ਆਪਣੇ ਗਲ ਈ ਪਊ ਇਹ ਕਤਲ। ਹਰਨਾਮੀ ਲਾਊ ਪੈਸਾ।" "ਬੱਲੇ ਓ ਤੇਰੇ, ਚੱਲ ਦਮਾਖਾਂ।" ਟੂਮਾਂ ਕੱਢ ਕੇ ਸਾਰੀਆਂ ਦੇ ਤੀਆਂ ਸ਼ੇਰ ਦੀ ਬੱਚੀ ਨੇ, ਪੋਟਲੀ ਬੰਨ੍ਹੀ ਪਈ ਐ ਘਰੇ। ਕਹਿੰਦੀ ਹੋਰ ਮੰਗ ਜਿੰਨਾ ਮੰਗਣਾ ਐ। ਉਹ ਤਾਂ ਮੇਰੇ 'ਤੇ ਜਾਨ ਕਿਹੜਾ ਨਹੀਂ ਵਾਰ ਦੂ, ਬੜੀ ਦਲੇਰ ਜੱਟੀ ਐ। ਮੇਰੀਆਂ 60 ਭੇਡਾਂ ਨੇ ਨਾ 60 ਵੇਚ ਦੂੰ। ਕੱਲ੍ਹ ਨੂੰ ਈ ਵੇਚੀਆਂ ਲੈ। ਅੱਛਿਆ ਦੇਖ ਲੈ ਭਰਾਵਾ, ਐਵੇਂ ਨਾ ਫਾਹੇ ਲਵਾ ਦੀਂ, ਬੁੜ੍ਹੀ ਦਾ ਕੱਲਾ ਪੁੱਤ ਆਂ। ਮੈਂ ਕਿਹਾ, ਇੱਕ ਦਿਨ ਦੀ ਸਜ਼ਾ ਵੀ ਜੇ ਹੋ ਗਈ ਤਾਂ ਮੂੰਹ 'ਤੇ ਥੁੱਕ ਦੀਂ। ਫਾਹੇ ਦੀ ਗੱਲ ਛੱਡ ਪਰ੍ਹੇ, ਦੋ ਗਵਾਹ ਇਹੋ ਜਿਹੇ ਖੜ੍ਹੇ ਕਰਾਂਗੇ, ਜਾਂਦੇ ਈ ਮੁੱਕਰ ਜਾਣਗੇ। ਮੂੰਹ 'ਚ ਹੱਡ ਦੇਵਾਂਗੇ, ਮੁੱਕਰਨਗੇ ਕਿਵੇਂ ਨਾ। ਪੁਲਿਸ ਆਲਿਆਂ ਨੂੰ ਵੀ ਅੰਨ੍ਹਾ ਕਰ ਦਿਆਂਗੇ ਪੈਸੇ ਨਾਲ। ਖਾਸੀ ਲੰਮੀ ਝਿਜਕ ਤੋਂ ਬਾਅਦ ਜੰਗੀਰਾ ਕਬੂਲ ਕਰਨਾ ਮੰਨ ਗਿਆ। ਦੂਜੇ ਦਿਨ ਆਥਣ ਤਾਈਂ ਤਾਂ ਨਾਜ਼ਰ ਕਿਧਰੇ ਟਲਿਆ ਰਿਹਾ। ਰਾਤ ਨੂੰ ਉਹ ਨੰਬਰਦਾਰ ਪਾਖਰ ਸਿੰਘ ਦੇ ਘਰ ਗਿਆ। ਪਾਖਰ ਪਹਿਲਾਂ ਹੀ ਬੋਲ ਪਿਆ, "ਮੁੰਡਿਆ, ਕਸੂਤੇ ਫਸ ਗਏ ਓਏ। ਮੈਂ ਤਾਂ ਹੋਰ ਈ ਸੁਣੀ ਐ। ਪਰ ਖ਼ੈਰ, ਆ ਜਾ, ਬਹਿ ਜਾ, ਗੱਲ ਕਰ, ਕੀਕੂੰ ਕਰਨੀ ਐ?" "ਕਰਨੀ ਕੀ ਐ ਚਾਚਾ, ਤੈਨੂੰ ਪਤਾ ਈ ਐ, ਐਨਾ ਤਾਂ ਅਸੀਂ ਮੱਥਿਆ ਈ ਨਹੀਂ ਸੀ। ਮੈਂ ਕੀ ਆਖਾਂ, ਤੂੰ ਸੁਣ ਲਿਆ ਹੋਣਾ ਸਭ ਕਿਤੋਂ ਨਾ ਕਿਤੋਂ, ਤੈਥੋਂ ਕੀ ਭੁੱਲਿਆ ਹੋਇਆ ਏ?" "ਫੇਰ?" ਨੰਬਰਦਾਰ ਉਹਨੂੰ ਟੱਬਰ ਦੇ ਬੰਦਿਆਂ ਤੋਂ ਚੋਰੀਓਂ ਪਰ੍ਹੇ ਜਿਹੇ ਵਿਹੜੇ ਵਿੱਚ ਲੈ ਗਿਆ। "ਇੱਕ ਵਿਉਂਤ ਬਣਾਈ ਐ, ਜੇ ਮਨਜ਼ੂਰ ਕਰੇਂ ਚਾਚਾ।" "ਹਾਂ, ਦੱਸ।" "ਜੰਗੀਰਾ ਕਬੂਲ ਕਰੂਗਾ, ਉਹਨੂੰ ਪੇਸ਼ ਕਰ ਦੇ। ਮੈਂ ਪੈਸਾ ਲਾਊਂ, ਚਾਹੇ ਸਾਰਾ ਘਰ-ਬਾਰ ਵਿਕ ਜੇ।" "ਅੱਛਿਆ, ਫੇਰ ਤਾਂ ਗੱਲ ਬਣੀ ਪਈ ਐ। ਪਰ ਇਹ ਦੱਸ, ਮਰਿਆ ਉਹ ਤੇਰੀ ਸੱਟ ਨਾਲ?" "ਉਦੋਂ ਪਤਾ ਈ ਨਹੀਂ ਲੱਗਿਆ ਭੈਣ ਦੇਣੇ ਦਾ ਕੀਹਦੀ ਕਿੱਥੇ ਵੱਜੀ। ਨਾਲੇ ਅਸੀਂ ਕਿਹੜਾ ਮਾਰਨਾ ਮੱਥਿਆ ਸੀ, ਇਹ ਤਾਂ ਚਾਣਚੱਕ ਈ ਹੋ ਗਈ।" ਨਾਜ਼ਰ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਨਾਲ ਭਾਈ ਰੂਪੇ ਵਾਲੇ ਕੀਚਰ ਤੇ ਕੈਲੂ ਵੀ ਸਨ। ਪਿੰਡ ਵਿੱਚ ਸ਼ਾਇਦ ਨਾਜ਼ਰ ਤੇ ਪਾਲੀ ਤੋਂ ਬਿਨਾਂ ਹੋਰ ਕਿਸੇ ਨੂੰ ਪਤਾ ਹੀ ਨਹੀਂ ਸੀ ਜਾਂ ਬੱਸ ਹਰਨਾਮੀ ਜਾਣਦੀ ਸੀ। ਨੰਬਰਦਾਰ ਪੁੱਛਣ ਲੱਗਿਆ, "ਤੀਵੀਂ ਨਾਲ ਐ ਤੇਰੇ?" "ਉਹ ਤਾਂ ਜਮਾਂ ਪੱਕੀ ਐ ਚਾਚਾ, ਉਹ ਨਹੀਂ ਜਮਕਦੀ, ਪੂਰਾ ਪੈਸਾ ਲਾਊ ਆਪਣੀ ਖਾਤਰ। ਮੈਨੂੰ ਅੱਜ ਆਥਣੇ ਈ ਬਿੜਕ ਮਿਲੀ ਐ। ਦੱਸਾਂ ਤੈਨੂੰ, ਕੱਲ੍ਹ ਨੂੰ ਪੁਲਿਸ ਆਊ ਥੋਨੂੰ ਲੈਣ, ਉੱਥੇ ਸਾਰੀ ਗੱਲ ਪਹੁੰਚ ਗਈ।" "ਇਹ ਕੀਹਨੇ ਕੀਤੀ ਮੁਖ਼ਬਰੀ ਚਾਚਾ?" "ਕਿਸੇ ਨੇ ਕੀਹਨੇ ਕਰਨੀ ਸੀ, ਝੰਡਾ ਸਭ ਦੱਸ ਆਇਆ। ਆਹ ਹੁਣੇ ਆ ਕੇ ਗਿਆ ਮੇਰੇ ਕੋਲ। ਤੈਨੂੰ, ਜੰਗੀਰੇ ਨੂੰ ਤੇ ਤੀਵੀਂ ਨੂੰ, ਤਿੰਨਾਂ ਨੂੰ ਲੈ ਕੇ ਜਾਊ ਪੁਲਿਸ।" "ਫੇਰ ਕਿਵੇਂ ਕਰੀਏ?" "ਕੱਲ੍ਹ ਨੂੰ ਤਾਂ ਟਲੋ ਤੁਸੀਂ। ਉਹਨੂੰ ਕੁੱਤੜੀ ਨੂੰ ਵੀ ਸਮਝਾ ਦੇ ਜਾ ਕੇ, ਏਧਰ-ਉਧਰ ਕਿਸੇ ਦੇ ਘਰ ਜਾ ਕੇ ਬੈਠ ਜਾਵੇ। ਪਿੱਛੋਂ ਰਾਇ-ਮਸ਼ਵਰਾ ਕਰਕੇ ਪੇਸ਼ ਕਰਾਂਗੇ ਜੰਗੀਰੇ ਨੂੰ।" ਸੌ-ਸੌ ਦੇ ਨੋਟ ਜੇਬ ਵਿੱਚੋਂ ਕੱਢ ਕੇ ਨਾਜ਼ਰ ਨੇ ਨੰਬਰਦਾਰ ਨੂੰ ਫੜਾਏ।
ਆਖਿਆ, "ਚਾਚਾ, ਲੈ ਇਹ। ਕੱਲ੍ਹ ਨੂੰ ਜਦੋਂ ਆਏ ਪੁਲਿਸ ਆਲੇ, ਉਹਨਾਂ ਨੂੰ ਟਕਿਆ ਦੀਂ। ਫੇਰ ਦੱਸ, ਕਦੋਂ ਆਵਾਂ ਤੇਰੇ ਕੋਲ?" "ਤੂੰ ਨਾ ਆਈਂ, ਮੈਂ ਆਪ ਈ ਦੱਸੂੰ ਤੈਨੂੰ। ਘਰੇ ਬੁੜ੍ਹੀ ਨੂੰ ਕਹਿ ਜੀਂ ਜਿੱਥੇ ਹੋਏਂਗਾ।" ਅਗਲੇ ਦਿਨ ਦੁਪਹਿਰ ਨੂੰ ਪੰਜੇ ਬਦਮਾਸ਼ ਪਿੰਡ ਆ ਵੜੇ। ਪੰਜੇ ਨਾਜ਼ਰ ਉੱਤੇ ਦੰਦ ਵੱਢ ਰਹੇ ਸਨ। ਉਹਨਾਂ ਨੂੰ ਸਾਰੀ ਵਾਰਦਾਤ ਦਾ ਪਤਾ ਲੱਗ ਚੁੱਕਿਆ ਸੀ। ਫੂਲ ਲਿਜਾ ਕੇ ਥਾਣੇਦਾਰ ਨੇ ਉਹਨਾਂ ਪੰਜਾਂ ਨੂੰ ਇਕੱਲਾ-ਇਕੱਲਾ ਕਰ ਕੇ ਡਰਾਇਆ-ਧਮਕਾਇਆ ਸੀ। ਛਿੱਤਰ-ਪੋਲਾ ਵੀ ਜ਼ਰੂਰ ਕੀਤਾ ਹੋਵੇਗਾ, ਪਰ ਉਹਨਾਂ ਵਿੱਚੋਂ ਕੀ ਨਿਕਲਣਾ ਸੀ? ਨੰਬਰਦਾਰ ਪਾਖਰ ਸਿੰਘ ਕੋਲ ਜਾ ਕੇ ਭਰੀ ਸੱਥ ਵਿੱਚ ਸੌਦਾਗਰ ਕਹਿੰਦਾ, "ਨੰਬਰਦਾਰਾ, ਕਿੱਥੇ ਆ ਉਹ ਮੈਗਲ ਦਾ ਭੈਣ ਦਾ ਯਾਰ, ਵੱਡਾ ਬਦਮਾਸ਼? ਗੰਦੀ ਤੀਵੀਂ ਪਿੱਛੇ ਸਾਡੇ ਚਿੱਤੜ ਐਵੇਂ-ਐਵੇਂ ਈ ਕੁਟਵਾ ਤੇ।" ਨੰਬਰਦਾਰ ਹੱਸਣ ਲੱਗ ਪਿਆ। ਕਹਿੰਦਾ, "ਦੇਖਿਆ ਫੇਰ? ਪੁਲਿਸ ਦਾ ਕੰਮ ਇਹੀ ਐ। ਚੋਰ ਦੇ ਭਲਾਵੇਂ ਸਾਧ ਮਾਰੇ ਗਏ।" ਸਾਧ ਸ਼ਬਦ ਸੁਣ ਕੇ ਸੱਥ ਵਿੱਚ ਬੈਠੇ ਸਾਰੇ ਬੰਦੇ ਹੱਸਣ ਲੱਗੇ। "ਨਾ ਮੈਂ ਕਹਿਨਾਂ, ਪਿਓ ਨੇ ਤਾਂ ਕਦੇ ਚੂਹੀ ਨਹੀਂ ਸੀ ਮਾਰੀ, ਇਹ ਨਾਜ਼ਰੀਆ ਕਿੱਧਰੋਂ ਜੰਮ ਪਿਆ? ਤੇ ਨਾਲੇ ਉਹ ਦੇਖ ਨੋਟਾ। ਇਹ ਤਾਂ ਦਲੇਰੀ ਐ ਸੌਦਾਗਰ ਸਿਆਂ, ਬਦਮਾਸ਼ੀ ਥੋਨੂੰ ਲਿਖ ਕੇ ਤਾਂ ਨਹੀਂ ਦਿੱਤੀ ਹੋਈ। ਤੁਸੀਂ ਕੀਤਾ ਕਦੇ ਕੋਈ ਕਤਲ? ਔਹ ਦੇਖ ਲੈ, ਤੁਸੀਂ ਤਾਂ ਲੋਕਾਂ ਦੇ ਭਾਂਡੇ ਚੱਕਣ ਜਾਂ ਮਹੀਆਂ-ਗਾਈਆਂ ਖੋਲ੍ਹਣ 'ਤੇ ਈ ਰਹੇ।" "ਸੱਚੀ ਗੱਲ ਐ।" ਪਾਖਰ ਨੇ ਸੌਦਾਗਰ ਦਾ ਮਖੌਲ ਉਡਾਇਆ। ਉਹ ਹਰਖ ਕੇ ਬੋਲਿਆ, "ਤੀਵੀਆਂ ਆਲੇ ਗੰਦੇ ਕੰਮ ਨਹੀਂ ਕੀਤੇ ਅਸੀਂ, ਨੰਬਰਦਾਰਾ। ਜੋ ਵੀ ਕੀਤਾ ਪਿੰਡ ਤਾਂ ਕੀ ਇਲਾਕਾ ਛੱਡ ਕੇ ਕੀਤਾ। ਇਹਨਾਂ ਨਵੇਂ ਬਦਮਾਸ਼ਾਂ ਨੇ ਪਿੰਡ 'ਚ ਈ ਗੂੰ ਖਾ ਲਿਆ।" ਬੁੜ-ਬੁੜ ਕਰਦਾ ਸੌਦਾਗਰ ਸੱਥ ਛੱਡ ਗਿਆ। ਲੋਕ ਸੱਥ ਵਿੱਚ ਬੈਠੇ ਗੱਲਾਂ ਕਰੀ ਜਾ ਰਹੇ ਸਨ। ਪਾਖਰ ਵੀ ਉੱਥੇ ਹੀ ਸੀ। ਉਹ ਇੱਕ ਮੁੰਡੇ ਨੂੰ ਨਾਲ ਲੈ ਕੇ ਆਪਣੀ 12 ਬੋਰ ਦੀ ਦੁਨਾਲੀ ਬੰਦੂਕ ਪੁੱਲਥਰੂ ਨਾਲ ਸਾਫ਼ ਕਰਨ ਲੱਗ ਪਿਆ ਸੀ। ਤੇ ਫਿਰ ਜਦੋਂ ਸੱਥ ਵਿੱਚ ਦੋ-ਚਾਰ ਬੰਦੇ ਹੀ ਰਹਿ ਗਏ ਤੇ ਨੰਬਰਦਾਰ ਘਰ ਨੂੰ ਜਾਣ ਲੱਗਿਆ। ਬੁਰਜ ਗਿੱਲਾਂ ਦੇ ਰਾਹ ਵੱਲੋਂ ਸਭ ਨੇ ਦੇਖਿਆ, ਚਾਰ ਘੋੜ-ਸਵਾਰ ਆ ਰਹੇ ਸਨ। ਮੋਢੇ ਪੱਕੀਆਂ ਰਫ਼ਲਾਂ ਲਟਕ ਰਹੀਆਂ ਸਨ। ਸਭ ਤੋਂ ਪਹਿਲਾਂ ਉਹ ਨਾਜ਼ਰ ਦੇ ਘਰ ਗਏ। ਸਾਰਾ ਅੰਦਰ-ਬਾਹਰ ਦੇਖਿਆ। ਸੰਦੂਕ ਥੱਲੇ, ਮੰਜਿਆਂ ਹੇਠ, ਤੂੜੀ ਵਾਲੇ ਕੋਠੇ ਵਿੱਚ ਥਾਂ-ਥਾਂ ਜਾ ਕੇ ਸੋਟੀਆਂ ਮਾਰੀਆਂ। ਮੈਗਲ ਦੇ ਮੂੰਹ ਉੱਤੇ ਥੱਪੜ ਮਾਰਿਆ। ਉਹਦਾ ਸਾਫ਼ਾ ਲੈ ਕੇ ਡਿੱਗ ਪਿਆ। ਬੁੜ੍ਹੀ ਦੀ ਗੁੱਤ ਪੱਟ ਦਿੱਤੀ। ਦੋ ਜਣਿਆਂ ਨੇ ਜੰਗੀਰੇ ਨਾਈ ਦੇ ਘਰ ਛਾਪਾ ਮਾਰਿਆ। ਦੋ ਜਣੇ ਉੱਧਰ ਹਰਨਾਮੀ ਦੇ ਘਰ ਗਏ। ਉਹ ਘਰ ਵਿੱਚ ਨਹੀਂ ਸੀ, ਪਤਾ ਨਹੀਂ ਕਿੱਥੇ ਜਾ ਕੇ ਲੁਕ ਗਈ ਸੀ। ਬਾਰ ਦਰਵਾਜ਼ੇ ਸਭ ਖੁੱਲ੍ਹੇ ਪਏ ਸਨ। ਮੈਸ ਖੁਰਲੀ ਉੱਤੇ ਖੜ੍ਹੀ ਰਿੰਗ ਰਹੀ ਸੀ। ਪੁਲਿਸ ਦੀਆਂ ਲਾਲ-ਨੀਲੀਆਂ ਪਗੜੀਆਂ ਦੇਖ ਕੇ ਉਹ ਸੁੰਗਲ ਤੁੜਤੁੜਾਉਣ ਲੱਗੀ। ਨਾਜ਼ਰ ਦੇ ਪਿਓ ਤੇ ਮਾਂ ਦਾ ਬੁਰਾ ਹਾਲ ਸੀ। ਜੰਗੀਰੇ ਦੀ ਮਾਂ ਵੀ ਹਿੱਲਦੇ ਸਿਰ ਨਾਲ ਬਦਹਵਾਸ ਹੋਈ ਬੈਠੀ ਸੀ। ਪੁਲਿਸ ਤਿੰਨਾਂ ਨੂੰ ਫੜ ਕੇ ਸੱਥ ਵਿੱਚ ਲੈ ਆਈ। ਬਿੰਦੇ-ਬਿੰਦੇ ਥਾਣੇਦਾਰ ਉਹਨਾਂ ਨੂੰ ਗੰਦੀਆਂ ਗਾਲ੍ਹਾਂ ਕੱਢਦਾ ਤੇ ਬੂਟਾਂ ਦੇ ਠੂਠੇ ਮਾਰਦਾ। ਪਿੰਡ ਦੇ ਸਾਰੇ ਨੰਬਰਦਾਰ ਹੱਥ ਬੰਨ੍ਹੀ ਖੜ੍ਹੇ ਸਨ। ਪੰਜੇ ਬਦਮਾਸ਼ ਹਾਜ਼ਰ ਸਨ। ਤੇ ਫਿਰ ਇੱਕ ਘਰ ਵਿੱਚ ਅੰਦਰ ਲਿਜਾ ਕੇ ਪਾਖਰ ਨੰਬਰਦਾਰ ਨੇ ਥਾਣੇਦਾਰ ਦੀ ਜੇਬ ਵਿੱਚ 100 ਰੁਪਈਆ ਪਾ ਦਿੱਤਾ। ਆਖਿਆ, "ਤੁਸੀਂ ਜਾਓ ਹਜ਼ੂਰ, ਕੱਲ੍ਹ ਨੂੰ ਤੜਕੇ ਅਸੀਂ ਮੁਜਰਮ ਪੇਸ਼ ਕਰ ਦਿਆਂਗੇ, ਫੂਲ ਆਪ ਆ ਕੇ।" ਥਾਣੇਦਾਰ ਢਿੱਲਾ ਹੋ ਗਿਆ। ਸੱਥ ਵਿੱਚ ਆ ਕੇ ਉਹਨੇ ਬੁੜ੍ਹੇ
ਤੇ ਦੋਵੇਂ ਬੁੜ੍ਹੀਆਂ ਘਰਾਂ ਨੂੰ ਤੋਰ ਦਿੱਤੇ। ਨੰਬਰਦਾਰਾਂ ਨੂੰ ਮੰਜਿਆਂ ਉੱਤੇ ਬਿਠਾ ਲਿਆ। ਬਦਮਾਸ਼ ਬੰਦੇ ਏਧਰ-ਉਧਰ ਜਾ ਕੇ ਘਰਾਂ ਵਿੱਚੋਂ ਦੁੱਧ ਦੇ ਜੱਗ ਤੱਤੇ ਕਰਵਾ ਲਿਆਏ। ਪੁਲਿਸ ਵਾਲਿਆਂ ਦੀ ਜਵਾਈਆਂ ਵਾਂਗ ਸੇਵਾ ਹੋਣ ਲੱਗੀ। ਛੋਲੇ ਖਾਣ ਲਈ ਘੋੜੀਆਂ ਦੇ ਕੰਡਿਆਲੇ ਖੋਲ੍ਹ ਦਿੱਤੇ ਗਏ।